ਵਿਆਹ ਵਾਲੇ ਦਿਨ ਲਾੜਾ ਬਣਿਆ ਜਨਾਨੀ ਤੇ ਪਾਈ ਕੁੜੀਆਂ ਬਲੇ ਕੱਪੜੇ ਤੇ ਪੈਰਾਂ ਦੇ ਵਿੱਚ ਸ਼ੈਂਡਲ ਲਾੜੇ ਦੇ ਦੋਸਤਾਂ ਤੇ ਤੇ ਉੱਪਰੋਂ ਲਾੜੇ ਨੇ ਲਈ ਛਿਰੋ ਉੱਪਰ ਜੁਨੀ ਤੇ ਨੱਚਿਆ ਆਪਣੀਆਂ ਸ਼ਾਲੀਆਂ ਦੇ ਵਿੱਚ ਕਰਤ ਆਓ ਤੁਹਾਨੂੰ ਬਲੇ ਇਸ ਵੀਡੀਓ ਦੀ ਇੱਕ ਨਿੱਕੀ ਜਿਹੀ ਝਲਕ ਦਿਖਾ ਦੇ ਜਿੱਥੇ ਕਿ ਦੋਸਤ ਉਸ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੇ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ ਸਾਫ ਦੇਖੋ ਤੇ ਮੁੰਡੇ ਦੀਆਂ ਸਾਲੀਆਂ ਨੇ ਕੀਤਾ ਲਾੜੇ ਤੇ ਲਾੜੇ ਦੇ ਦੋਸਤਾਂ ਨੂੰ ਮਜਾਕ ਜੋ ਕਿ ਦੋਸਤੋ ਲਾੜੇ ਦੇ ਦੋਸਤਾਂ ਨੇ ਪਾਈ ਹਿਰ ਤੇ ਲਾੜੇ ਨੇ ਲਈ ਸਰ ਓਪਰਚੁਨਿਟੀ ਤੇ ਪਾਇਆ ਉੱਪਰ ਹੱਦ ਸੋਹਣਾ ਗਿੱਦਾ ਜੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਪਰ ਤੁਸੀਂ ਇਹੋ ਜਿਹੀ ਵੀਡੀਓ ਦੋਸਤੋ ਪਹਿਲੀ ਵਾਰ ਦੇਖੀ ਹੋਵੇਗੀ ਜੋ ਕਿ ਵਿਆਹ ਵਾਲੇ ਦਿਨ ਲਾੜੇ ਨੇ ਲਈ ਚੁਨੀ ਤੇ ਪਾਇਆ ਕੁੜੀਆਂ ਭੰਗੜਾ ਅਤੇ ਲਾੜੇ ਦੇ ਦੋਸਤ ਵੀ ਵਾਕ ਹੀ ਲਗੇ ਤਰ ਤੱਥੇ ਕਿ ਦੋਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਚਰਚਾ ਦਾ ਬਸ ਆਪਣੇ ਹੋਈ ਹੈ ਕਿ ਦੋਤੋ ਤੁਸੀਂ ਇਹੋ ਜਿਹਾ ਵਾ ਕਰ ਦੇਖਿਆ ਹੈ ਜੇ ਨਹੀਂ ਆਪਣੀ رائے ਜ਼ਰੂਰ ਦਿਓ ਸਾਡੇ ਚੈਨਲ ਦੇ ਨਾਲ ਬਨੇ ਰਹਿੰਦੀ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ